ਇੱਥੇ ਰੇਨ ਵਾਟਰ ਜਿਹੜਾ ਸੀਗਾ ਨਾ, ਉਹਦੀ ਬਹੁਤ ਪ੍ਰੋਬਲਮ ਸੀ, ਪਾਣੀ ਬਹੁਤ ਖੜਦਾ ਸੀ। ਰੇਨ ਵਾਟਰ ਹਾਰਵੈਸਟਿੰਗ ਦਾ ਅਸੀਂ 7 ਲੱਖ ਦਾ ਪ੍ਰੋਜੈਕਟ ਲਿਆਂਦਾ। ਕੇਂਦਰ ਸਰਕਾਰ ਨੂੰ ਕਿਹਾ ਸੀਗਾ ਵੀ ਸਾਡੀ ਹੈਲਪ ਕਰੋ। ਸੋਮ ਪ੍ਰਕਾਸ਼ ਜੀ, ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਨੇ ਸਾਡਾ ਉਹ ਗ੍ਰਾਂਟ ਸਾਨੂੰ ਦਵਾਈ 7 ਲੱਖ ਦੀ, ਤੇ ਉਹਦੇ ਨਾਲ ਕਾਫੀ ਪਾਣੀ ਦੀ ਪ੍ਰੋਬਲਮ ਸਾਡੀ ਸੋਲਵ ਹੋਈ ਹੈ। ਪਾਰਕਾਂ ਵਿੱਚ ਓਪਨ ਜਿਮ ਲੈ ਕੇ ਆਏ ਆ ਤੇ ਇੱਕ ਦੋ ਪਾਰਕਾਂ ਸਾਡੀਆਂ ਰਹਿ ਗਈਆਂ ਆ, ਅਸੀਂ ਉਹਨਾਂ 'ਚ ਵੀ ਜਲਦੀ ਲਗਾ ਦਾਂਗੇ। ਜਿਸ ਤਰ੍ਹਾਂ ਅਸੀਂ ਅਰਬਨ ਅਸਟੇਟ ਦੇ ਵਿੱਚ ਰਹਿੰਦੇ ਆ, ਸਾਨੂੰ ਗਾਰਬੇਜ ਦੀ ਬੜੀ ਪ੍ਰੋਬਲਮ, ਸਾਡੇ ਇੱਥੇ ਡੰਪ ਹੈ ਨਹੀਂ, ਤੇ ਉਹ ਹੁਣ ਨੈਕਸਟ ਟਾਈਮ ਤੇ ਪਰਮਾਤਮਾ ਕਰੇ ਸਾਡੀ ਕਾਰਪੋਰੇਸ਼ਨ ਬਣੇ, ਅਸੀਂ ਪੂਰਾ ਜ਼ੋਰ ਲਾਉਂਦੇ ਪਏ ਆ, ਸੈਂਟਰ ਗਵਰਨਮੈਂਟ ਤੋਂ ਗ੍ਰਾਂਟਾਂ ਲਿਆ ਕੇ ਅਸੀਂ ਅਰਬਨ ਅਸਟੇਟ ਦੀ ਇਹ ਪ੍ਰੋਬਲਮ ਸਭ ਤੋਂ ਪਹਿਲਾਂ ਸੋਲਵ ਕਰ। ਜਿੱਥੇ ਵੀ ਅਸੀਂ ਜਾਂਦੇ ਹਾਂ, ਸਾਨੂੰ ਬਹੁਤ ਅੱਛਾ ਰਿਸਪੌਂਸ ਮਿਲ ਰਿਹਾ ਆ, ਕਿਉਂਕਿ ਸੋਮ ਪ੍ਰਕਾਸ਼ ਜੀ ਔਰ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਨੇ ਬਹੁਤ ਕੰਮ ਕਰਾਏ ਆ ਔਰ ਕਰਦੇ ਵੀ ਰਹੇ ਆ। ਕਰੋਨਾ ਵਿੱਚ ਵੀ ਉਹਨਾਂ ਨੇ ਬਹੁਤ ਪਬਲਿਕ ਦੀ ਹੈਲਪ ਕੀਤੀ। ਉਹਨਾਂ ਨੇ ਕੋਈ ਨਹੀਂ ਦੇਖਿਆ ਕਿ ਕਾਂਗਰਸ ਸਰਕਾਰ ਦੇ ਬੰਦੇ ਆ ਰਹੇ, ਕੋਈ ਵੀ ਆ ਰਹੇ ਆ।
ਸੋ ਹੁਣ ਅਸੀਂ ਪਹੁੰਚ ਚੁੱਕੇ ਹਾਂ ਫਗਵਾੜਾ ਦੇ ਪੌਸ਼ ਏਰੀਆ ਅਰਬਨ ਅਸਟੇਟ ਵਾਰਡ ਨੰਬਰ 28 ਦੇ ਵਿੱਚ, ਜਿੱਥੋਂ ਕਿ ਭਾਜਪਾ ਵਰਸਸ ਕਾਂਗਰਸ ਦੇ ਵਿੱਚ ਕਾਫੀ ਜਿਹੜਾ ਕਿ ਦੇਖਣ ਨੂੰ ਮਿਲ ਰਿਹਾ ਹੈਗਾ, ਚੋਣ ਪ੍ਰਚਾਰ ਦੋਹਾਂ ਦਾ ਚੱਲ ਰਿਹਾ ਹੈਗਾ। Jaswinder kaur ਜਿਹੜੇ ਪਹਿਲਾਂ ਵੀ ਇੱਥੋਂ ਕੌਂਸਲਰ ਰਹੇ, ਜਿਨ੍ਹਾਂ ਨੇ ਰਿਕਾਰਡ ਬਣਾ ਦਿੱਤਾ ਵੀ ਵਿਕਾਸ ਇੰਨਾ ਕੀਤਾ, ਲੋਕ ਬੜੇ ਖੁਸ਼ ਰਹੇ, ਤੇ ਹੁਣ ਵੀ ਇਹ ਚੋਣ ਦੇ ਵਿੱਚ ਵੋਟਾਂ ਮੰਗ ਰਹੇ ਆ, ਲੋਕਾਂ ਕੋਲ ਡੋਰ ਟੂ ਡੋਰ ਕਰ ਰਹੇ ਆ। ਕਿੱਦਾਂ ਦਾ ਇਹਨਾਂ ਨੂੰ ਰੁਝਾਨ ਆ, ਕਿੱਦਾਂ ਦਾ ਸਪੋਰਟ ਮਿਲ ਲੋਕਾਂ ਨੂੰ, ਪੁੱਛਾਂਗੇ। ਮੈਡਮ, ਪਹਿਲਾਂ ਵੀ ਤੁਸੀਂ ਕੌਂਸਲਰ ਰਹੇ ਹੋ, ਦੂਜੀ ਇਲੈਕਸ਼ਨ ਤੁਸੀਂ ਲੜਨ ਜਾ ਰਹੇ ਹੋ। ਕੀ ਕੀ ਪਹਿਲਾਂ ਤੁਸੀਂ ਕੀਤਾ ਕੰਮ, ਲੋਕਾਂ ਦਾ ਵਾਅਦੇ ਪੂਰੇ ਕੀਤੇ ਤੁਸੀਂ, ਤੇ ਹੁਣ ਤੁਸੀਂ ਕੀ ਜਿਹੜੀ ਕਿ ਕਰਨ ਜਾ ਰਹੇ ਹੋ?
ਸਾਰਿਆਂ ਨੂੰ ਪਹਿਲਾਂ ਸਤਿ ਸ਼੍ਰੀ ਅਕਾਲ। ਮੈਂ ਵਾਰਡ ਨੰਬਰ 28 ਤੋਂ ਮਿਸਿਸ Jaswinder kaur, ਸਾਬਕਾ ਐਮਸੀ ਬੋਲਦੀ ਹਾਂ। ਠੀਕ ਹੈ ਜੀ, ਅਸੀਂ ਬੜੇ ਪੂਰੇ ਜੋਸ਼ ਦੇ ਨਾਲ ਕੰਪੇਨਿੰਗ ਕਰਦੇ ਪਏ, ਸਾਨੂੰ ਬਹੁਤ ਅੱਛਾ ਰਿਸਪੌਂਸ ਮਿਲ ਰਿਹਾ ਹੈ, ਕਿਉਂਕਿ ਇਹ ਜਿਹੜਾ ਰਿਸਪੌਂਸ ਅੱਛਾ ਮਿਲਦਾ ਪਿਆ ਆ, ਇਹ ਕੰਮ ਦੇ ਆਧਾਰ ਤੇ ਆ, ਕੰਮ ਦੇ ਆਧਾਰ ਤੇ ਮਿਲਦਾ ਪਿਆ ਸਾਨੂੰ।
ਜੀ।
ਤੇ ਅਸੀਂ ਸਾਰੇ ਬਹੁਤ ਖੁਸ਼ ਹਾਂ।
ਜੇ ਮੈਂ ਪੁੱਛਾਂ, ਤੁਸੀਂ ਆਪਣੇ ਟਰਮ ਦੇ ਵਿੱਚ ਕਿਹੜੇ ਕਿਹੜੇ ਕੰਮ ਕੀਤੇ ਆ ਇਸ ਵਾਰਡ ਦੇ ਵਿੱਚ?
ਸਭ ਤੋਂ ਪਹਿਲਾਂ ਤੇ ਸਾਨੂੰ ਇੱਥੇ ਰੇਨ ਵਾਟਰ ਜਿਹੜਾ ਸੀਗਾ ਨਾ, ਉਹਦੀ ਬਹੁਤ ਪ੍ਰੋਬਲਮ ਸੀ, ਪਾਣੀ ਬਹੁਤ ਖੜਦਾ ਸੀ। ਰੇਨ ਵਾਟਰ ਹਾਰਵੈਸਟਿੰਗ ਦਾ ਅਸੀਂ 7 ਲੱਖ ਦਾ ਪ੍ਰੋਜੈਕਟ ਲਿਆਂਦਾ। ਕੇਂਦਰ ਸਰਕਾਰ ਨੂੰ ਕਿਹਾ ਸੀਗਾ ਵੀ ਸਾਡੀ ਹੈਲਪ ਕਰੋ। ਸੋਮ ਪ੍ਰਕਾਸ਼ ਜੀ, ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਨੇ ਸਾਡਾ ਉਹ ਗ੍ਰਾਂਟ ਸਾਨੂੰ ਦਵਾਈ 7 ਲੱਖ ਦੀ, ਤੇ ਉਹਦੇ ਨਾਲ ਕਾਫੀ ਪਾਣੀ ਦੀ ਪ੍ਰੋਬਲਮ ਸਾਡੀ ਸੋਲਵ ਹੋਈ ਹੈ। ਹਾਂਜੀ। ਸੈਕੰਡ, ਅਸੀਂ ਪਾਰਕਾਂ ਵਿੱਚ ਓਪਨ ਜਿਮ ਲੈ ਕੇ ਆਏ ਆ ਤੇ ਇੱਕ ਦੋ ਪਾਰਕਾਂ ਸਾਡੀਆਂ ਰਹਿ ਗਈਆਂ ਆ, ਅਸੀਂ ਉਹਨਾਂ 'ਚ ਵੀ ਜਲਦੀ ਲਗਾ ਦਾਂਗੇ।
ਹੁਣ ਤੁਸੀਂ ਕੰਮ ਕੀਤੇ ਆ, ਤੁਸੀਂ ਕਹਿੰਦੇ ਵੀ ਕਾਫੀ ਵਿਕਾਸ ਕਰਾਇਆ, ਹੁਣ ਤੁਸੀਂ ਡੋਰ ਟੂ ਡੋਰ ਜਾ ਰਹੇ ਹੋ, ਲੋਕਾਂ ਕੋਲ ਘਰ ਦੀਆਂ ਬਿੱਲਾਂ ਮਾਰ ਰਹੇ ਹੋ, ਰਿਸਪੌਂਸ ਕਿੱਦਾਂ ਲੋਕਾਂ ਕੋਲੋਂ ਮਿਲ ਰਿਹਾ?
ਪ੍ਰੈਜ਼ੈਂਟ ਟਾਈਮ ਤੇ ਸਾਨੂੰ ਬਹੁਤ ਅੱਛਾ ਰਿਸਪੌਂਸ ਮਿਲ ਰਿਹਾ ਆ, ਪਰ ਥੋੜਾ ਜਿਹਾ ਮੈਨੂੰ ਵੀ ਲੱਗਦਾ ਪਿਆ ਆ ਕਿ ਹੋਰ ਕੰਮ ਕਰਨਾ ਚਾਹੀਦਾ ਆ। ਜਿਸ ਤਰ੍ਹਾਂ ਅਸੀਂ ਅਰਬਨ ਅਸਟੇਟ ਦੇ ਵਿੱਚ ਰਹਿੰਦੇ ਆ, ਸਾਨੂੰ ਗਾਰਬੇਜ ਦੀ ਬੜੀ ਪ੍ਰੋਬਲਮ, ਸਾਡੇ ਇੱਥੇ ਡੰਪ ਹੈ ਨਹੀਂ, ਤੇ ਉਹ ਹੁਣ ਨੈਕਸਟ ਟਾਈਮ ਤੇ ਪਰਮਾਤਮਾ ਕਰੇ ਸਾਡੀ ਕਾਰਪੋਰੇਸ਼ਨ ਬਣੇ, ਅਸੀਂ ਪੂਰਾ ਜ਼ੋਰ ਲਾਉਂਦੇ ਪਏ ਹਾਂ, ਸੈਂਟਰ ਗਵਰਨਮੈਂਟ ਤੋਂ ਗ੍ਰਾਂਟਾਂ ਲਿਆ ਕੇ ਅਸੀਂ ਅਰਬਨ ਅਸਟੇਟ ਦੀ ਇਹ ਪ੍ਰੋਬਲਮ ਸਭ ਤੋਂ ਪਹਿਲਾਂ ਸੋਲਵ ਕਰਨੀ।
ਇੱਕ ਤਾਂ ਗਾਰਬੇਜ ਦੀ ਹੋ ਗਈ, ਹੋਰ ਕਿਹੜੀ ਕਿਹੜੀ ਸਮੱਸਿਆ?
ਸੈਕੰਡ, ਸਾਡੀਆਂ 17 ਵਿੱਚ ਰੋਡਸ ਬਣੀਆਂ ਸੀ, ਹੁਣ ਸਾਨੂੰ ਦੁਬਾਰਾ ਰੋਡਸ ਬਣਾਉਣੀਆਂ ਚਾਹੀਦੀਆਂ ਆ, ਕਾਫੀ ਖਰਾਬ ਹੋ ਚੁੱਕੀਆਂ ਆ, ਤੇ ਅਸੀਂ ਗ੍ਰਾਂਟ ਲਿਆ ਕੇ ਸੈਂਟਰ ਗਵਰਨਮੈਂਟ ਤੋਂ ਤੇ ਅਸੀਂ ਰੋਡਸ ਬਣਵਾਉਣੀਆਂ ਦੁਬਾਰਾ ਆਪਣੀਆਂ।
ਜੀ, ਤੇ ਮੁਕਾਬਲਾ ਕਿੱਦਾਂ ਲੱਗਦਾ ਵੀ ਲੋਕਾਂ ਦਾ ਰੁਝਾਨ ਕਿੱਦਾਂ ਹੈਗਾ, ਕਿੱਦਾਂ ਮਹਿਸੂਸ ਕਰ ਰਹੇ ਹੋ ਜਦੋਂ ਤੁਸੀਂ ਲੋਕਾਂ ਕੋਲ ਜਾ ਕੇ ਗੱਲਬਾਤ ਕਰਦੇ ਹੋ ਤੇ ਉਹਨਾਂ ਦਾ ਰਿਸਪੌਂਸ ਕਿੱਦਾਂ ਹੁੰਦਾ ਤੁਹਾਡੇ ਲਈ?
ਦੇਖੋ ਜੀ, ਜਿੱਥੇ ਵੀ ਅਸੀਂ ਜਾਂਦੇ ਹਾਂ, ਸਾਨੂੰ ਬਹੁਤ ਅੱਛਾ ਰਿਸਪੌਂਸ ਮਿਲ ਰਿਹਾ ਆ, ਕਿਉਂਕਿ ਸੋਮ ਪ੍ਰਕਾਸ਼ ਜੀ ਔਰ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਨੇ ਬਹੁਤ ਕੰਮ ਕਰਾਏ ਆ ਔਰ ਕਰਦੇ ਵੀ ਰਹੇ ਆ। ਕਰੋਨਾ ਵਿੱਚ ਵੀ ਉਹਨਾਂ ਨੇ ਬਹੁਤ ਪਬਲਿਕ ਦੀ ਹੈਲਪ ਕੀਤੀ। ਉਹਨਾਂ ਨੇ ਕੋਈ ਨਹੀਂ ਦੇਖਿਆ ਕਿ ਕਾਂਗਰਸ ਸਰਕਾਰ ਦੇ ਬੰਦੇ ਆ ਰਹੇ, ਕੋਈ ਵੀ ਆ ਰਹੇ ਆ। ਔਰ ਜੋ ਘਮੰਡ ਨਹੀਂ ਕਰਦੀ ਜਾਂ ਮੈਂ ਪ੍ਰਾਊਡ ਨਹੀਂ ਫੀਲ ਕਰਦੀ ਕਿ ਜਿਹੜਾ ਕੰਮ ਕੋਈ ਸਾਈਨ ਦਾ ਸੀ ਜਾਂ ਕੁਝ ਵੀ ਸੀ, ਅਸੀਂ ਸਭ ਦੇ ਕਰਦੇ ਸੀ। ਅਸੀਂ ਕਦੇ ਕਿਸੇ ਨੂੰ ਮਨਾ ਨਹੀਂ ਕੀਤਾ ਸੀਗਾ। ਕਿਉਂਕਿ ਦੇਖੋ, ਪਬਲਿਕ ਸਾਨੂੰ ਐਮਸੀ ਬਣਾਉਂਦੀ ਆ ਔਰ ਸਾਡੀ ਡਿਊਟੀ ਵੀ ਆ ਵੀ ਉਹਨਾਂ ਦੇ ਕੰਮ ਕਰਨੇ ਸਾਡਾ ਫਰਜ਼ ਆ, ਸਾਨੂੰ ਕਰਨੇ ਚਾਹੀਦੇ ਵੀ ਆ। ਔਰ ਮੈਂ ਇਹੀ ਕਹਾਂਗੀ ਕਿ ਜਿਹੜੀਆਂ ਕਮੀਆਂ ਪੇਸ਼ੀਆਂ ਰਹਿ ਗਈਆਂ, ਅਗਲੀ ਵਾਰੀ ਉਹ ਸਾਰੀਆਂ ਪੂਰੀਆਂ ਕੀਤੀਆਂ ਜਾਣ।
2-4 ਦਿਨ ਰਹਿ ਗਏ ਆ, ਪ੍ਰਚਾਰ ਬੰਦ ਹੋ ਜਾਣਾ, ਇਲੈਕਸ਼ਨ ਆ ਜਾਣੀ ਆ, ਕੀ ਅਪੀਲ ਹੈਗੀ ਵਾਰਡ ਵਾਸੀਆਂ ਨੂੰ?
ਵਾਰਡ ਵਾਸੀਆਂ ਨੂੰ ਅਪੀਲ ਹੱਥ ਜੋੜ ਕੇ ਇਹੀ ਆ ਕਿ ਤੁਸੀਂ ਕਮਲ ਦੇ ਫੁੱਲ ਤੇ ਵੋਟ ਪਾਓ, ਕਾਮਯਾਬ ਕਰੋ ਔਰ ਅਸੀਂ ਆਪਣੀ ਕਾਰਪੋਰੇਸ਼ਨ ਬਣਾਈਏ। ਕੇਂਦਰ ਵਿੱਚ ਮੋਦੀ ਸਰਕਾਰ ਆਪਣੇ ਬੀਜੇਪੀ ਦੀ ਸਰਕਾਰ ਆ ਔਰ ਗ੍ਰਾਂਟਾਂ ਸਾਰੀਆਂ ਹੀ ਉੱਥੋਂ ਆਉਂਦੀਆਂ ਆ ਔਰ ਉੱਥੋਂ ਹੀ ਆਉਣੀਆਂ ਆ। ਤੇ ਅਸੀਂ ਆਪਣੀ ਕਾਰਪੋਰੇਸ਼ਨ ਬਣਾ ਕੇ ਉਹਨਾਂ ਤੋਂ ਵੱਧ ਤੋਂ ਵੱਧ ਗ੍ਰਾਂਟਾਂ ਲਈਏ ਔਰ ਅਸੀਂ ਆਪਣੇ ਫਗਵਾੜੇ ਨੂੰ ਚਮਕਾਈਏ ਔਰ ਰਹਿੰਦੇ ਕੰਮ ਸਾਰੇ ਕਰੀਏ, ਆਪਣੇ ਵਾਰਡਾਂ ਦੇ ਵੀ ਕਰੀਏ।
ਸੋ ਇਹ ਸਨ ਸਾਬਕਾ ਕੌਂਸਲਰ Jaswinder kaur, ਜਿਹੜੇ ਇੱਥੋਂ ਕੌਂਸਲਰ ਰਹੇ ਆ, ਜਿਨ੍ਹਾਂ ਨੇ ਦਾਅਵੇ ਕੀਤੇ ਆ ਵੀ ਮੈਂ ਬਹੁਤ ਵਿਕਾਸ ਕਰਵਾਇਆ ਤੇ ਹੁਣ ਚੋਣ ਵੀ ਲੜਨ ਜਾ ਰਹੇ ਆ, ਤੇ ਜਿਹੜੇ ਨਿੱਕੇ ਮੋਟੇ ਹੋਰ ਕਹਿੰਦੇ ਕੰਮ ਰਹਿ ਗਿਆ ਵੀ ਉਹ ਵੀ ਅਸੀਂ 100% ਕਰਵਾਵਾਂਗੇ। ਵੋਟਾਂ ਦੇ ਵਿੱਚ ਦਿਨ ਬਹੁਤ ਥੋੜੇ ਆ, 21 ਤਰੀਕ ਨੂੰ ਵੋਟਾਂ ਪੈਣੀਆਂ ਸਵੇਰ ਨੂੰ, ਸ਼ਾਮ ਨੂੰ ਰਿਜ਼ਲਟ ਆ ਜਾਣਾ। ਬਹੁਤ ਤੇਜ਼ ਹਨੇਰੀ ਇਹਨਾਂ ਦੇ ਪੱਖ ਵਿੱਚ ਆ ਰਹੀ ਆ। ਜੇ ਆਪਾਂ ਸਰਵੇ ਕਰਦੇ ਆ, ਲੋਕਾਂ ਨਾਲ ਗੱਲਾਂ ਬਾਤਾਂ ਕਰਦੇ ਆ ਤੇ ਉਹ ਕਹਿੰਦੇ ਵੀ ਅਸੀਂ ਸੈਟੀਸਫਾਈਡ ਹੈਗੇ ਆ। ਲੋਕਾਂ ਨੂੰ ਕੀ ਹੁੰਦਾ ਵੀ ਸਾਨੂੰ ਈਜ਼ੀ ਟੂ ਰੀਚ ਕੌਂਸਲਰ ਹੋਵੇ, ਸਾਨੂੰ ਕੋਈ ਮੋਹਰ ਲਵਾਉਣ ਦੀ ਚੀਜ਼ ਆ ਗਈ ਜਾਂ ਸਾਨੂੰ ਥਾਣੇ ਕਚਹਿਰੀ ਜਾਂ ਨਗਰ ਨਿਗਮ ਦੇ ਵਿੱਚ ਕੋਈ ਕੰਮ ਪੈਂਦਾ, ਸਾਡਾ ਉਹ ਕੰਮ ਕਰਵਾ ਕੇ ਦੇਣ। ਇਹ ਸਾਰੇ ਕੰਮ ਕਰਨ ਦੇ ਵਿੱਚ ਇਹ ਸਫਲ ਰਹੇ ਆ। ਇਸ ਕਰਕੇ ਲੋਕ ਇੱਕ ਵਾਰ ਫਿਰ ਇਹਨਾਂ ਨੂੰ ਚੁਣਨ ਦੇ ਲਈ ਮੂਡ ਬਣਾਈ ਬੈਠੇ ਆ। ਸੋ ਦੇਖਾਂਗੇ 21 ਤਰੀਕ ਨੂੰ ਰਿਜ਼ਲਟ ਕੀ ਆਉਂਦਾ। ਕੈਮਰਾਮੈਨ ਆਕਾਸ਼ ਦੇ ਨਾਲ ਹਰਦੀਪ ਸਿੰਘ ਤੱਗੜ, Saanjh Tv Phagwara.